ਪ੍ਰਾਈਮ ਮਿਨਿਸਟਰ ਦੀ ਰੈਲੀ ਹੋਈ, ਇਹਨਾਂ ਨੇ ਕਸਰ ਨਹੀਂ ਛੱਡੀ ਪ੍ਰਸ਼ਾਸਨ ਨੇ ਕਿ ਬੱਸਾਂ ਵਾਪਸ ਭੇਜੀਆਂ, ਤੰਗ ਕੀਤਾ, ਲੋਕਾਂ ਨੂੰ ਅੰਦਰ ਜਾਣ ਨਹੀਂ ਦਿੱਤਾ, ਇੱਥੇ ਤੱਕ ਕਿ ਪ੍ਰੈਸ ਨੂੰ ਮੋਦੀ ਜੀ ਦੇ ਨਾਲ ਹੀ ਧੱਕੇ ਮਾਰ ਕੇ ਅੰਦਰ ਗਏ ਉਹ। ਸਾਰੀਆਂ 40 ਸੀਟਾਂ ਪ੍ਰੈਸ ਦੀਆਂ ਖਾਲੀ ਸੀ। ਬਿੱਟੂ ਜੀ ਲੜੇ, ਮੇਰੀ ਬੇਟੀ ਧਰਨਾ ਲਾ ਕੇ ਉੱਥੇ ਬੈਠ ਗਈ ਧੁੱਪ 'ਚ ਕਿ ਲੇਡੀਜ਼ ਨੂੰ ਨਹੀਂ ਅੰਦਰ ਦੇ ਰਹੇ, ਅਸੀਂ ਇੱਥੇ ਬਾਹਰ ਹੀ ਬੈਠੇ ਰਹਾਂਗੇ, ਆ ਲੈਣ ਦਿਓ ਪ੍ਰਾਈਮ ਮਿਨਿਸਟਰ ਨੂੰ। ਤਾਂ ਅੰਦਰ ਭੇਜਿਆ। ਅੰਦਰ ਇੱਥੇ ਤੱਕ ਕਿ ਜਿਹੜਾ ਇਲੈਕਟ੍ਰੀਸ਼ੀਅਨ ਸੀ, ਉਹਨੂੰ ਅੰਦਰ ਨਹੀਂ ਭੇਜਿਆ 1 ਵਜੇ ਤੱਕ ਕਿ ਲੋਕ ਉੱਠ ਕੇ ਚਲੇ ਜਾਣ, ਕਿ ਪੱਖੇ ਨਾ ਚੱਲਣ, ਕੂਲਰ ਨਾ ਚੱਲਣ। ਪਾਣੀ ਤੱਕ ਨਹੀਂ ਅੰਦਰ ਭੇਜਣ ਦਿੱਤਾ। ਪ੍ਰਾਈਮ ਮਿਨਿਸਟਰ ਦੀ ਸਟੇਜ ਦਾ ਪਾਣੀ ਮੈਂ ਘਰੋਂ ਲੈ ਕੇ ਗਈ ਕਿ ਉੱਥੇ ਪਾਣੀ ਰੱਖਣਾ। ਇਹੋ ਜਿਹੀ ਸਥਿਤੀ ਇਹਨਾਂ ਨੇ ਕੀਤੀ। ਉਸ ਦੇ ਬਾਵਜੂਦ ਲੋਕ ਆਏ ਔਰ ਮੈਂ ਸ਼ਹਿਰ ਵਾਲਿਆਂ ਦਾ ਕਦੀ ਦੇਣ ਨਹੀਂ ਦੇ ਸਕਦੀ।